ਮਾਛੀਵਾੜਾ ਜੰਗਲ ਸੀ, ਦਿਆਂ ਦਾ ਮਾਰੂ ਮੰਗਲ ਸੀ, ਸ਼ਾਸ਼ਾ ਕਾਲੀ ਰਾਤ ਕਰੇ, ਜੀ ਜੀਆਂ ਦਾ ਘਾਤ ਕਰੇ। ਹੋ ਨਾ ਡੋਲੇ ਕਲਗੀਆਂ ਵਾਲਾ, ਨਾ ਡੋਲੇ ਤੇਗ ਦਲਾਰਾ।
ਓ ਡਰਦਾ ਆ ਕੇ ਪੰਛੀ ਬੈਠੇ, ਨਾ ਕੋਈ ਹਿਲਦੀ ਡਾਲੀ। ਬੜੇ ਡਰੀਲੇ ਬਸ਼ੀਰ ਕਾਲੇ ਹੋ ਜਾਂਦੇ ਨੇ ਜ਼ਹਿਰ ਉਗਾਲੀ। ਸੁੱਤਾ ਬੇਫਿਕਰਾ ਓਏ ਉੱਥੇ ਖਤਰਾ ਬੜਾ।
ਓ ਮਾਛੀਵਾੜਾ ਜੰਗਲ ਸੀ, ਦੇਹਾਂ ਦਾ ਮਾਰੂ ਮੰਗਲ ਸੀ, ਸ਼ਾਸ਼ਾ ਕਾਲੀ ਰਾਤ ਕਰੇ, ਜੀ ਜੀਆਂ ਦਾ ਘਾਤ ਕਰੇ। ਹੋ ਨਾ ਡੋਲੇ ਕਲਗੀਆਂ ਵਾਲਾ, ਨਾ ਡੋਲੇ ਤੇਗ ਦੁਲਾਰਾ।
ਓ ਡਰਦਾ ਆ ਕੇ ਪੰਛੀ ਬੈਠੇ, ਨਾ ਕੋਈ ਹਿਲਦੀ ਡਾਲੀ। ਬੜੇ ਡਰੀਲੇ ਬਸ਼ੀਰ ਕਾਲੇ ਹੋ ਜਾਂਦੇ ਨੇ ਜ਼ਹਿਰ ਉਗਾਲੀ। ਉੱਥੇ ਖਤਰਾ ਬੜਾ, ਸੁੱਤਾ ਬੇਫਿਕਰਾ।
ਓ ਸੱਪਾਂ ਦਾ ਮਾਰੂ ਬੇਲਾ ਸੀ, ਗਿੱਦੜ ਸ਼ੇਰ ਬਘੇਲਾ ਸੀ, ਸੂਰਜ ਦਾ ਜੋ ਫੇਰਾ ਨਾ, ਚਾਨਣ ਰਾਤ ਸਵੇਰਾ ਨਾ। ਨਾ ਡੋਲੇ ਕਲਗੀਆਂ ਵਾਲਾ, ਨਾ ਡੋਲੇ ਤੇਗ ਦੁਲਾਰਾ।
ਓ ਵਾਗ ਸੂਰਾਂ ਦਾ, ਰਿਸ਼ਾਂ ਦਾ ਭੰਗੜਾ, ਹਾਥੀ ਫਿਰਦੇ ਵੇਰੇ। ਹੋਣ ਸਜਾਕੇ ਉੱਲੂ ਉਥੇ ਹਾਏ ਪਈ ਸੀ ਰਾਤ ਦੁਪਹਿਰੇ। ਵਣ ਸੰਗਣਾ ਬੜਾ, ਸੁੱਤਾ ਬੇਫਿਕਰਾ।
ਓ ਭੂਤਾਂ ਦੀਆਂ ਟੋਲੀਆਂ ਪਾਉਣ ਸਲੇਡੇ ਬੋਲੀਆਂ, ਰਾਕਸ਼ ਮਾਰੋ ਮਾਰ ਕਰੇ, ਚਾਨਣ ਧਰਤੀ ਰੁੱਤ ਤਰੇ। ਹੋ ਨਾ ਡੋਲੇ ਕਲਗੀਆਂ ਵਾਲਾ, ਨਾ ਡੋਲੇ ਤੇਗ ਦੁਲਾਰਾ।
ਓ ਮੱਥੇ ਉਹਦੇ ਤੇ ਨੂਰ ਟਹਿਕਦਾ ਜਿਵੇਂ ਜੋਤ ਹੈ ਰੱਬ ਦੀ। ਸੁੱਖ ਦੁਨੀਆ ਦੇ ਛੱਡ ਕੇ ਸਾਰੇ ਹੋ, ਇੱਕ ਸੇਧ ਸੂਲਾਂ ਦੀ ਫੱਬਦੀ। ਤਾਂ ਵੀ ਚਾਲ ਗੁਰਾਂ ਦੀ, ਤਾਂ ਵੀ ਚਾਲ ਗੁਰਾਂ ਦੀ।
ਓ ਪੈਰੀਂ ਉਹਦੇ ਜੋੜਾ ਨਾ ਲਾਗੇ ਨੀਲਾ ਘੋੜਾ ਨਾ, ਸਾਰੇ ਦੁੱਖੜੇ ਜਰ ਕੇ ਓ ਤੇਗ ਸਰਾਣੇ ਧਰ ਕੇ ਓ, ਨਾ ਡੋਲੇ ਕਲਗੀਆਂ ਵਾਲਾ, ਨਾ ਡੋਲੇ ਤੇਗ ਦੁਲਾਰਾ।
ਓ ਬੇਪਰਵਾਹੀ ਨੂਰ ਇਲਾਹੀ ਇਹ ਦੋ ਨੀਲੇ ਵਾਲੇ, ਦੱਬ ਕਾਹੀ ਪੈਰਾਂ ਵਿੱਚ ਵੱਜਦੀ ਹਾਏ, ਰੋ ਰੋ ਪੈਂਦੇ ਛਾਲੇ। ਤਾਂ ਵੀ ਚਾਲ ਗੁਰਾਂ ਦੀ, ਤਾਂ ਵੀ ਚਾਲ ਗੁਰਾਂ ਦੀ।
ਓ ਸਿਰ ਤੇ ਸੋਨਾ ਤਾਜ ਨਹੀਂ, ਹੱਥ ਵਿੱਚ ਸੋਨਾ ਬਾਜ ਨਹੀਂ, ਸਾਥੀ ਪੰਜ ਪਿਆਰੇ ਨਾ, ਦਿਲ ਦੇ ਟੁਕੜੇ ਚਾਰੇ ਨਾ ਹੋ, ਨਾ ਡੋਲੇ ਕਲਗੀਆਂ ਵਾਲਾ, ਨਾ ਡੋਲੇ ਤੇਗ ਦੁਲਾਰਾ।
ਓ ਪਿੰਡੇ ਉਹਦੇ ਤੇ ਲੱਖਾਂ ਝਰੀਟਾਂ ਜਾਮਾ ਲੀਰੋ ਲੀਰਾਂ, ਦੀਨ ਦੁਨੀ ਦਾ ਵਾਲੀ ਵੇਖੋ ਫਿਰਦਾ ਏ ਹਾਲ ਫਕੀਰਾਂ। ਘਰ ਬਾਰ ਲੁਟਾ ਸੁੱਤਾ ਬੇਫਿਕਰਾ।
ਓ ਪੁੱਤਾਂ ਦੀ ਕੁਰਬਾਨੀ ਦੇ ਖਾਤਰ ਹਿੰਦ ਨਿਮਾਣੀ ਦੇ, ਮੁਸ਼ਕਲ ਸਾਰੀ ਦੂਰ ਕਰੀ, ਪੀੜ ਪਰਾਈ ਆਪ ਜਰੀ ਹੋ, ਨਾ ਡੋਲੇ ਕਲਗੀਆਂ ਵਾਲਾ, ਨਾ ਡੋਲੇ ਤੇਗ ਦੁਲਾਰਾ।
ਨਾ ਡੋਲੇ।